ਉਹ tadka jehreela ho janda ਹੈ ਜਿਸ ਤੜਕੇ ਦਾ ਰੰਗ ਇਸ ਤਰ੍ਹਾਂ ਦਾ ਹੋ ਜਾਂਦਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ video ਵੱਲ ਜ਼ਰੂਰ ਧਿਆਨ ਨਾਲ ਦੇਖਣ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਦੋਂ ਵੀ ਰਸੋਈ ਦੇ ਵਿੱਚ ਕੋਈ ਭੈਣਾਂ ਸਾਡੀਆਂ tadka ਲਾਉਂਦੀਆਂ ਨੇ ਜਾਂ ਪਰਿਵਾਰਕ ਮੈਂਬਰ tadka ਲਾਉਂਦੇ, ਉਹ ਕੀ ਕਰਦੇ ਨੇ? ਸਭ ਤੋਂ ਪਹਿਲਾਂ ਆਪਣੇ ਪਿਆਜ਼ ਵਗੈਰਾ ਜਾਂ ਹੋਰ ਲਸਣ ਹੋ ਗਿਆ ਜਾਂ ਅਦਰਕ ਹੋ ਗਿਆ ਜਾਂ ਹੋਰ ਵੀ ਜਿਹੜੇ ਮਟੀਰੀਅਲ ਪਾਉਣਾ ਹੁੰਦਾ, ਪਾਉਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਨੇ। ਕੁੱਟਣ ਤੋਂ ਬਾਅਦ ਫਿਰ ਉਹਨੂੰ ਕੜਾਹੀ 'ਚ ਪਾ ਲੈਂਦੇ ਨੇ। ਕੜਾਹੀ 'ਚ ਪਾਉਣ ਤੋਂ ਬਾਅਦ ਫਿਰ ਉਹਨੂੰ ਪਹਿਲਾਂ ਤੇਲ ਗਰਮ ਕੀਤਾ ਜਾਂਦਾ। ਜਦੋਂ ਤੇਲ ਕਾਫੀ ਜ਼ਿਆਦਾ ਗਰਮ ਹੋ ਜਾਂਦਾ, ਉਹ 'ਚ tadka ਪਾ ਦਿੰਦੇ। ਫਿਰ ਸਹਿਜ ਸਹਿਜ ਕੜਛੀ ਘੁੰਮੀ ਜਾਂਦੀ ਰਹਿੰਦੀ ਬੜਾ ਚਿਰ, ਤੇ ਉਹਦਾ ਰੰਗ ਜਿਹੜਾ ਬਦਲਣਾ ਸ਼ੁਰੂ ਹੋ ਜਾਂਦਾ। ਤੇ ਉਹ ਕਈ ਵਾਰਾਂ ਕਈ ਘਰ ਪਰਿਵਾਰਕ ਮੈਂਬਰ ਕਹਿੰਦੇ, ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਾ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈ ਤਾਂ ਕਿ ਸਵਾਦ ਆ ਜਾਵੇ। ਹੁਣ ਇੱਥੇ ਇੱਕ ਗੱਲ ਬੜੀ ਨੋਟ ਕਰਨ ਵਾਲੀ ਆ, ਜਿਹੜੇ tadka ਅਸੀਂ ਲਾਉਂਦੇ ਆ, ਜਿਵੇਂ ਅਦਰਕ ਹੋ ਗਿਆ, ਲਸਣ ਹੋ ਗਿਆ, ਪਿਆਜ਼ ਹੋ ਗਏ, ਕਿਉਂਕਿ ਇਹਨਾਂ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਨੇ, ਮਿਨਰਲਸ ਨੇ, ਵਿਟਾਮਿਨਸ ਨੇ ਜਾਂ ਫਾਈਬਰ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਅਜਿਹੇ ਤੱਤ ਨੇ, ਵਿਟਾਮਿਨ ਬੀ ਬਾਰਾਂ, ਹੋਰ ਵੀ ਅਣਗਿਣਤ ਤੱਤ। ਉਹ ਤੱਤ tadka ਲਾਉਣ ਦਾ ਮਤਲਬ ਹੁੰਦਾ ਕਿ ਸਾਡੇ ਭੋਜਨ ਦੇ ਵਿੱਚ ਸਬਜ਼ੀ ਦੇ ਨਾਲ ਨਾਲ ਅਜਿਹੇ ਤੱਤ ਹੋਰ ਆ ਜਾਣ ਜਿਹਦੇ ਨਾਲ ਸਾਡੀ ਸਿਹਤ ਸਿਹਤਮੰਦ ਰਹਿ ਸਕੇ, ਸਾਡੇ ਸਰੀਰ ਬਹੁਤ ਵਧੀਆ ਰਹਿ ਸਕੇ। ਲੇਕਿਨ ਅਸੀਂ ਕੀ ਕਰਦੇ ਹਾਂ? ਜਦੋਂ ਅਸੀਂ tadka ਲਾਉਣਾ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਕੁਝ ਗਲਤੀਆਂ ਕਰਦੇ ਹਾਂ। ਸਭ ਤੋਂ ਵੱਡੀ ਗਲਤੀ ਕਿ tadka ਜਿਹੜਾ ਆਮ ਤੌਰ ਤੇ ਐਲੂਮੀਨੀਅਮ ਦੀ ਕੜਾਹੀ 'ਚ ਲਾਉਂਦੇ ਹਾਂ, ਐਲੂਮੀਨੀਅਮ ਦੀ ਕੜਾਹੀ ਜਿਹੜੀ ਉਹ ਸਾਰੇ ਦੇ ਸਾਰੇ ਤੱਤ, ਜਾਣੀ ਕਿ ਲਗਭਗ ਬਾਨਵੇਂ ਪਰਸੈਂਟ, ਕਈ ਤਾਂ ਇਹਦੋਂ ਵੀ ਵੱਧ ਕਹਿੰਦੇ ਨੇ ਮੈਡੀਕਲ ਲਾਈਨ ਵਾਲੇ, ਉਹ ਤੱਤ ਸਾਰੇ ਦੇ ਸਾਰੇ ਨਸ਼ਟ ਹੋ ਜਾਂਦੇ। ਦੂਸਰਾ, ਉਹਦੇ ਐਲੂਮੀਨੀਅਮ ਜਿਹੜਾ ਘਸਣ ਦੇ ਜਦੋਂ ਕੜਛੀ ਘੁਮਾਈ ਜਾਂਦੀ ਹੈ ਜੋਰਾਂ ਜੋਰਾਂ ਦੇ ਨਾਲ, ਕਈ ਤਾਂ ਬਹੁਤ ਤੇਜ਼ੀ ਨਾਲ ਘੁਮਾਈ ਜਾਣਗੇ ਕੜਛੀ, ਉਹਦੇ ਨਾਲ ਐਲੂਮੀਨੀਅਮ ਘੁਲ ਘੁਲ ਕੇ ਉਹ ਸਾਡੇ ਸਰੀਰ 'ਚ ਜਾਂਦਾ, ਸਾਡਾ ਲੀਵਰ ਖਰਾਬ ਕਰਦਾ, ਹਾਰਟ ਖਰਾਬ ਕਰਦਾ, ਕਿਡਨੀਆਂ ਖਰਾਬ ਕਰਦਾ। ਸਾਨੂੰ ਇਹਦੇ ਬਾਰੇ ਵੀ ਧਿਆਨ ਰੱਖਣਾ ਚਾਹੀਦਾ। ਇਹਦੇ ਜਗ੍ਹਾ ਤੇ ਸਾਨੂੰ ਚੰਗੀ ਸਟੀਲ ਦੀ ਕੜਛੀ ਤੇ ਸਟੀਲ ਦੀ ਕੜਾਹੀ ਹੀ ਵਰਤਣੀ ਚਾਹੀਦੀ ਆ, ਜੋ ਉਹਦੇ ਵਿੱਚ ਬਿਲਕੁਲ ਰਗੜ ਰਗੜ ਕੇ ਨਹੀਂ ਕਰਨਾ ਚਾਹੀਦਾ। ਦੂਸਰਾ, ਜਦੋਂ ਅਸੀਂ ਤੇਲ ਪਾਉਂਦੇ ਹਾਂ, ਬਾਰ-ਬਾਰ ਤੇਲ ਨਹੀਂ ਬਦਲ ਕੇ ਪਾਉਣਾ ਚਾਹੀਦਾ। ਜਦੋਂ ਵੀ tadka ਲਾਉਣਾ ਹੋਵੇ ਤੇ ਇੱਕ ਟਾਈਮ ਹੀ ਇੱਕ ਤੇਲ ਵਰਤੋਂ ਕਰਕੇ ਉਹਨੂੰ ਫਿਨਿਸ਼ ਕਰ ਦੇਣਾ ਚਾਹੀਦਾ। ਸਿਆਣੀਆਂ ਬੀਬੀਆਂ ਇੰਝ ਹੀ ਕਰਦੀਆਂ ਨੇ, ਭੈਣਾਂ ਇੰਝ ਹੀ ਕਰਦੀਆਂ ਨੇ। ਤੇ ਜਦੋਂ ਅਸੀਂ ਬਾਰ-ਬਾਰ ਤੇਲ ਵਰਤਦੇ ਹਾਂ ਤੇ ਉਹਦੇ ਨਾਲ ਉਹ ਜ਼ਹਿਰੀਲਾ ਹੋ ਜਾਂਦਾ। ਤੀਸਰਾ, ਜਦੋਂ ਅਸੀਂ tadka ਲਾ ਰਹੇ ਹੁੰਦੇ ਹਾਂ ਤੇ ਜਦੋਂ ਉਹਨੂੰ ਬਹੁਤ ਜ਼ਿਆਦਾ ਭੁੰਨ ਲੈਂਦੇ ਹਾਂ, ਜਦੋਂ ਰੈੱਡ ਕਲਰ 'ਚ ਆ ਜਾਂਦਾ, ਤੇ ਉਦੋਂ ਵੀ ਸਮਝ ਲੈਣਾ ਚਾਹੀਦਾ ਕਿ ਉਹਦੇ ਸਾਰੇ ਦੇ ਸਾਰੇ ਤੱਤ ਨਸ਼ਟ ਹੋ ਗਏ ਨੇ। ਸਾਰੇ ਦੇ ਸਾਰੇ ਤੱਤ ਆਪਾਂ ਵੱਡੇ ਟੈਂਪਰੇਚਰ ਤੇ ਸੌ ਡਿਗਰੀ ਤੇ ਤੇਲ ਉਬਾਲ ਉਬਾਲ ਕੇ ਉਹ ਸਾਰੇ ਦੇ ਸਾਰੇ ਤੱਤ ਮਾਰ ਦਿੱਤੇ ਨੇ। ਫਿਰ ਕਰਨਾ ਕੀ ਚਾਹੀਦਾ? ਕਿ ਤੜਕੇ ਨੂੰ ਥੋੜ੍ਹਾ ਜਿਹਾ ਹੀ ਭੁੰਨਣਾ ਚਾਹੀਦਾ, ਬਹੁਤਾ ਜ਼ਿਆਦਾ ਨਹੀਂ ਭੁੰਨਣਾ ਚਾਹੀਦਾ, ਕਿ ਜਾਣੀ ਕਿ ਤੁਸੀਂ ਮੰਨ ਕੇ ਚੱਲੋ ਕਿ ਚਾਲੀ ਪੰਤਾਲੀ ਪਰਸੈਂਟ ਹੀ tadka ਭੁੰਨਿਆ ਜਾਵੇ ਤਾਂ ਵਧੀਆ, ਫਿਰ ਉਹ ਖਾਣ 'ਚ ਵੀ ਸਵਾਦ ਆਵੇਗਾ, ਉਹਦੇ ਤੱਤ ਵੀ ਸਾਰੇ ਪੂਰੇ ਰਹਿਣਗੇ। ਹੁਣ ਜ਼ਹਿਰੀਲਾ ਕਿੱਦਾਂ ਹੋ ਗਿਆ? ਜ਼ਹਿਰੀਲਾ ਇੰਝ ਹੋ ਗਿਆ ਕਿ ਜਦੋਂ ਅਸੀਂ ਉਹਨੂੰ ਸਾੜ ਲਿਆ, ਭੁੰਨ ਹੀ ਇੰਨਾ ਲਿਆ, ਉਹਦੇ 'ਚ ਕੋਈ ਤੱਤ ਹੀ ਨਾ ਖਾਣ ਲਈ ਰਿਹਾ, ਉਲਟਾ ਉਹ ਅਸੀਂ ਜਿਹੜੀ ਆ ਐਲੂਮੀਨੀਅਮ ਘੋਲ ਕੇ ਆਪਣੇ ਪੇਟ 'ਚ ਪਾ ਲਈ, ਆਪਣੇ ਸਰੀਰ 'ਚ ਪਾ ਲਈ, ਤੇ ਮਰਨਾ ਤੇ ਫਿਰ ਅਸੀਂ ਵੱਖ-ਵੱਖ ਬਿਮਾਰੀਆਂ ਨਾਲ ਹੈਗਾ ਹੀ ਆ। ਸਾਨੂੰ ਫਾਇਦਾ ਤੇ ਕੋਈ ਹੋਇਆ ਨਾ। tadka ਤੇ ਲਾਉਣਾ ਹੁੰਦਾ ਫਾਇਦੇ ਲਈ, ਨਾ ਕਿ ਇਕੱਲੇ ਸਵਾਦ ਲਈ। ਇਸ ਕਰਕੇ ਮੇਰੇ ਭੈਣ ਭਰਾ ਜਦੋਂ ਵੀ tadka ਲਾਉਣ, ਤੜਕੇ ਨੂੰ ਬਹੁਤਾ ਜ਼ਿਆਦਾ ਨਾ ਭੁੰਨਣ। ਭੁੰਨਣ ਦੇ ਨਾਲ ਉਹਦੇ ਸਾਰੇ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਨੇ। ਆਓ ਰਲ ਮਿਲ ਕੇ, ਤੁਸੀਂ ਮੇਰਾ ਪਰਿਵਾਰ ਹੋ, ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਆਪਾਂ ਹਰ ਉਸ ਪਹਿਲੂ ਤੇ ਗੱਲ ਕਰੀਏ, ਅਸੀਂ ਹੋਰ ਉਹ ਵਿਸ਼ੇ ਤੇ ਗੱਲ ਕਰੀਏ ਜੋ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਨੇ। ਆਪਾਂ ਇਸੇ ਮਕਸਦ ਲਈ ਇਹ ਚੈਨਲ ਬਣਾਇਆ ਜਿਹਦਾ ਨਾਮ principal Bachittar Singh Tarsikka ਰੱਖਿਆ, ਜਿਹਦੇ ਤੇ ਲੱਖਾਂ ਮੇਰੇ ਭੈਣ ਭਰਾ ਨੇ, ਲੱਖਾਂ ਵਿਊਜ਼ ਆਉਂਦੇ ਨੇ, ਵੇਖਦੇ ਨੇ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਚੈਨਲ ਆਪਾਂ ਪੈਸੇ ਕਮਾਉਣ ਲਈ ਨਹੀਂ ਬਣਾਇਆ। ਇਹ ਚੈਨਲ ਸਿਰਫ ਤਾਂ ਆਪਣੇ ਲੋਕਾਂ ਲਈ, ਆਪਣੇ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਬਣਾਉਣ ਲਈ ਬਣਾਇਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।